ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਅੱਜ ਆਪਾਂ ਪਿਆਜ਼ ਦਾ ਪਰੌਂਠਾ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਤੁਸੀਂ ਪੰਜ ਮਿੰਟਾਂ 'ਚ ਦੀ ਤਿਆਰ ਕਰ ਸਕਦੇ ਆ। ਤੇ ਇਹਦੇ ਲਈ ਆਪਾਂ ਲੈਨੇ ਆ ਜੀ ਦੋ ਗੰਢੇ ਲਏ ਆ, ਇੱਕ ਮਿਰਚ ਲਈ ਆ ਤੇ ਅਜਵਾਇਣ ਤੇ ਜੀਰਾ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਚੋਪਰ ਦੇ ਵਿੱਚ। ਇਹ ਧਨੀਆ ਲਿਆ ਏ ਤੇ ਚੋਪਰ ਦੇ ਵਿੱਚ ਬਰੀਕ ਬਰੀਕ ਕੱਟ ਕੇ ਫਿਰ ਆਪਾਂ ਇਹਨੂੰ ਪੌਣੀ ਨਾਲ ਨਿਚੋੜ ਲਾਂਗੇ ਤੇ ਜਿਹੜਾ ਪਾਣੀ ਹੋਊਗਾ ਉਹਦੇ ਨਾਲ ਆਪਾਂ ਆਟਾ ਗੁੰਨ ਲਾਂਗੇ ਜੀ। ਪਾਣੀ ਤੁਸੀਂ ਡੋਲਿਓ ਨਾ। ਤੇ ਹੁਣ ਇਹਦੇ ਵਿੱਚ ਆਪਾਂ ਸਾਰਾ ਪਾਣੀ ਨਿਚੋੜ ਲਿਆ ਤੇ ਵਿੱਚ ਪਾਤਾ ਧਨੀਆ। ਆਪਾਂ ਥੋੜ੍ਹੇ ਥੋੜ੍ਹੇ ਜਿਹੜੇ ਮਸਾਲੇ ਪਾਉਣੇ ਆ ਆਪਾਂ ਉਹ ਪਾ ਦਿਆਂਗੇ ਵਿੱਚ, ਜੀਰਾ ਤੇ ਅਜਵਾਇਣ, ਤੇ ਦੂਜੇ ਮਸਾਲੇ ਆਪਾਂ ਜਦੋਂ ਪਕਾਉਣਾ ਉਦੋਂ ਪਾ ਲੈਣੇ ਵਿੱਚ। ਆਪਣਾ ਆਟਾ ਉਟਾ ਤਿਆਰ ਆ, ਆਪਾਂ ਹੁਣੇ ਪਕਾਉਣ ਲੱਗਦੇ ਹਾਂ ਪਰੌਂਠੇ। ਤੇ ਹੁਣ ਆਪਾਂ ਨੂਣ ਮਿਰਚ ਇਹਦੇ ਵਿੱਚ ਪਾ ਲਿਆ। ਜੇ ਤੁਸੀਂ ਪਕਾਉਣ ਲੱਗਣਾ ਉਹਦੇ ਨੂਣ ਮਿਰਚ ਪਾਉਣਾ ਹੈ, ਵੈਸੇ ਤਾਂ ਆਪਣਾ ਪਾਣੀ ਨਿਚੋੜਿਆ ਵਾ ਸਾਰਾ। ਇਹਦੇ ਲਈ ਆਪਾਂ ਨੋਰਮਲ ਜਿਵੇਂ ਆਪਾਂ ਸਾਈਜ਼ ਦਾ ਆਪਾਂ ਪੇੜਾ ਲੈਂਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਪੇੜਾ ਲੈ ਲੈਣਾ ਤੇ ਇਹਨੂੰ ਵੇਲ ਲੈਣਾ ਥੋੜ੍ਹਾ ਜਿਹਾ, ਤੇ ਉਹਦੇ ਵਿੱਚ ਜਿਹੜੀ ਆਪਾਂ ਗੰਢੇ ਕੱਟ ਕੇ ਰੱਖੇ ਆ ਉਹਦੇ ਵਿੱਚ ਆਪਾਂ ਭਰਨੇ ਆ। ਨੋਰਮਲ ਸਾਈਜ਼ ਦਾ ਪੇੜਾ ਲਿਆ ਆਪਾਂ, ਜਿਵੇਂ ਆਪਾਂ ਨੋਰਮਲ ਰੋਜ਼ ਆਟਾ ਗੁੰਨਦੇ ਹੁੰਦੇ ਆ ਉਹੀ ਆਟਾ ਏ, ਕੋਈ ਸਪੈਸ਼ਲ ਆਟਾ ਗੁੰਨਣ ਦੀ ਲੋੜ ਨਹੀਂ ਇਹਦੇ ਲਈ। ਬਸ ਆਪਾਂ ਇੰਨੀ ਕੁ ਵੇਲ ਲੈਣੀ ਰੋਟੀ ਤੇ ਇਹਦੇ ਵਿੱਚ ਹੁਣ ਆਪਾਂ ਆਹ ਜਿਹੜਾ ਮਿਸ਼ਰਣ ਹੈ ਇਹਦਾ ਭਰ ਲਾਂਗੇ ਗੰਢੇ ਦਾ, ਤੇ ਇਹਨਾਂ ਨੂੰ ਫੋਲਡ ਕਰਕੇ ਪੂਰਾ ਇਹਨਾਂ ਨੂੰ ਕਵਰ ਕਰ ਲਾਂਗੇ ਜਿਹੜਾ ਆਪਾਂ ਵਿੱਚ ਭਰਿਆ ਏ। ਤੁਸੀਂ ਰੋਟੀ ਬਾਹਲੀ ਮੋਟੀ ਨਾ ਰੱਖਿਓ, ਠੀਕ ਠੀਕ ਜਿਹੀ ਰੱਖਿਓ, ਪੇੜਾ ਠੀਕ ਹਿਸਾਬ ਜਿਹੇ ਦਾ ਲਿਓ ਬਸ ਆਪਣਾ। ਤੇ ਹੁਣ ਆਪਾਂ ਇਹਨੂੰ ਬੰਦ ਕਰਕੇ ਆਏ ਤੇ ਰੋਟੀ ਬਣਾ ਲਾਂਗੇ, ਵੇਲ ਲਾਂਗੇ ਆਪਾਂ। ਜਿੰਨਾ ਕੁ ਆਪਣਾ ਹੱਥਾਂ ਨਾਲ ਭੰਨਿਆ ਜਾਂਦਾ ਆਪਾਂ ਉਨਾ ਕੁ ਭੰਨਾਂਗੇ, ਦੂਜਾ ਆਪਾਂ ਵੇਲ ਲਾਂਗੇ ਜੀ। ਬਹੁਤ ਹੀ ਜ਼ਿਆਦਾ ਟੇਸਟ ਪਰੌਂਠੇ ਬਣਦੇ ਆ, ਆਪਾਂ ਆਪਦੇ ਬੱਚਿਆਂ ਨੂੰ ਤੜਕੇ ਲੰਚ ਬਾਕਸ ਦੇ ਵਿੱਚ ਵੀ ਦੇ ਸਕਦੇ ਹਾਂ। ਇੱਧਰ ਆਪਾਂ ਚੋਪੜ ਕੇ ਘਿਓ ਸਾਰਾ ਤੇ ਫਿਰ ਆਪਾਂ ਇਹਨੂੰ ਤਵੇ 'ਤੇ ਸਿੱਟਾਂਗੇ ਜੀ। ਇਹ ਆਪਾਂ ਦੇਸੀ ਘਿਓ 'ਚ ਬਣਾਈ ਆ। ਤੇ ਹੁਣ ਉੱਪਰੋਂ ਵੀ ਆਪਾਂ ਘਿਓ ਲਾ ਦਾਂਗੇ। ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਵੀ ਆਉਂਦੀ ਇਹਨਾਂ ਦੀ ਜਦੋਂ ਬਣਦੀ ਆ। ਤੇ ਆਪਾਂ ਇਹਨੂੰ ਸਲੋ ਸਲੋ ਅੱਗ 'ਤੇ ਭੰਨਣਾ ਬਣਾਵਾਂਗੇ ਤਾਂ ਵਧੀਆ ਬਣਦੇ ਆ, ਜ਼ਿਆਦਾ ਅੱਗ 'ਤੇ ਤਾਂ ਇਹ ਮੱਚ ਜੇ ਜਾਂਦੇ ਆ ਜੀ। ਤੇ ਆਪਾਂ ਇੱਕ ਹੋਰ ਪਰੌਂਠਾ ਵੇਲ ਲੈਂਦੇ ਆ ਤੇ ਆਪਣਾ ਪਰੌਂਠਾ ਬਣ ਕੇ ਹੋ ਗਿਆ ਜੀ ਤਿਆਰ। ਤੁਸੀਂ ਵੀ ਬਣਾਇਓ ਤੇ ਖਾਇਓ, ਆਪਣੇ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਦੇ ਸਕਦੇ ਆ, ਬਹੁਤ ਖੁਸ਼ ਹੋ ਕੇ ਖਾਂਦੇ ਆ ਬੱਚੇ ਇਹ ਪਰੌਂਠਾ। ਐਵੇਂ ਆਪਾਂ ਸਾਰੇ ਪਰੌਂਠੇ ਸੇਕ ਲਾਂਗੇ ਜੀ, ਬਣਾ ਲਾਂਗੇ। ਤੇ ਪਰੌਂਠੇ ਬਣ ਕੇ ਹੋ ਗਏ ਤਿਆਰ। ਤੁਸੀਂ ਇਹਨਾਂ ਨੂੰ ਕਿਸੇ ਵੀ ਸ਼ੇਪ ਦੇ ਵਿੱਚ ਮਰਜ਼ੀ ਕੱਟ ਲਿਓ ਤੇ ਬੱਚਿਆਂ ਨੂੰ ਉਵੇਂ ਜਿਵੇਂ ਆਪਾਂ ਕੱਟੇ ਆ ਪਰੌਂਠੇ ਉਵੇਂ ਬਹੁਤ ਦੇਖਣ ਨੂੰ ਵੀ ਚੰਗੇ ਲੱਗਦੇ, ਸਕੂਲ 'ਚ ਵੀ ਸੋਹਣੇ ਲੱਗਦੇ ਜਵਾਕ ਦੇ ਲੰਚ ਬਾਕਸ 'ਚ ਪਾਏ ਵੇ। ਤੇ ਪਰੌਂਠੇ ਬਣ ਕੇ ਤਿਆਰ ਆ ਜੀ ਆਪਣੇ। ਇਹਨਾਂ ਨੂੰ ਤੁਸੀਂ ਕਿਸੇ ਮਰਜ਼ੀ ਸ਼ੇਪ ਦੇ ਵਿੱਚ ਕੱਟ ਕੇ ਜਵਾਕਾਂ ਨੂੰ ਦੇ ਸਕਦੇ ਆ। ਤੁਸੀਂ ਵੀ ਬਣਾਇਓ ਤੇ ਖਾਇਓ ਜੀ। ਵੀਡੀਓ ਦੇਖਣ ਲਈ ਧੰਨਵਾਦ।